ਇੱਕ ਪਾਸੇ ਤਾਂ ਬੇਅਦਬੀ ਦਸਤਾਰ ਦੀ ਹੋਈ, ਦਲ ਖਾਲਸਾ ਤੇ ਨਾਲ ਸਿੰਘ ਪਹੁੰਚ ਜਾਂਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਉਹਨਾਂ ਦੇ ਪੈਰੋਕਾਰ ਪਹੁੰਚ ਜਾਂਦੇ, ਪੰਥ ਵਿੱਚੋਂ ਛੇਕ ਦਿੱਤਾ ਜਾਵੇ ਨਰਾਇਣ ਸਿੰਘ ਚੌੜਾ। ਕਿਸ ਨਜ਼ਰੀਏ ਨਾਲ ਦੇਖਦੇ ਹੋ?
ਵੇਖੋ, ਜਿਹੜੇ ਬੰਦੇ, ਮੈਂ ਪਹਿਲਾਂ ਗੱਲ ਉਹਨਾਂ ਦੀ ਕਰ ਲਵਾਂ ਜਿਹੜੇ ਭਾਈ ਨਰੈਣ ਸਿੰਘ ਚੌੜਾ ਹਣਾ ਨੂੰ ਪੰਥ ਦੇ ਵਿੱਚੋਂ ਛੇਕਣ ਦੇ ਲਈ ਮੰਗ ਪੱਤਰ ਦੇਣ ਗਏ ਆ।
ਜੀ।
ਮੈਨੂੰ ਨਹੀਂ ਪਤਾ ਉਹ ਅਕਾਲੀ ਆ, ਮੈਨੂੰ ਨਹੀਂ ਪਤਾ ਕੌਣ ਆ ਕੌਣ ਨਹੀਂ, ਕਿਉਂਕਿ ਅਕਾਲੀ ਦੀ ਤਾਂ ਜਿਹੜੀ ਡੈਫੀਨੇਸ਼ਨ ਆ ਉਹ ਤਾਂ ਉਸ ਅਕਾਲ ਨੂੰ ਮੰਨਣ ਵਾਲੇ ਆ, ਅਕਾਲੀ ਤਾਂ ਉਹ ਹੁੰਦੇ ਆ। ਤੇ ਜਿਹੜੇ ਅਕਾਲੀ ਆ ਉਹ ਇਹੋ ਜਿਹੇ ਸਿੰਘਾਂ ਦੇ ਖਿਲਾਫ ਕਦੇ ਵੀ ਮੰਗ ਪੱਤਰ ਦੇਣ ਨਹੀਂ ਜਾਂਦੇ ਹੁੰਦੇ, ਕਿਉਂਕਿ ਭਾਈ ਨਰੈਣ ਸਿੰਘ ਚੌੜਾ ਨੇ ਜਿਹੜਾ ਜਿਹਨੂੰ ਇਹ ਗੁਨਾਹ ਮੰਨ ਰਹੇ ਆ ਉਹ ਕੋਈ ਸਿਧਾਂਤਕ ਥੋੜੀ ਹੈਗਾ, ਕੋਈ ਸਿਧਾਂਤਕ ਗਲਤੀ ਥੋੜੀ ਭਾਈ ਨਰੈਣ ਸਿੰਘ ਚੌੜਾ ਨੇ ਕੀਤੀ ਹੈ, ਉਹ ਇੱਕ ਕਾਨੂੰਨਨ ਜੁਰਮ ਹੋ ਸਕਦਾ ਆ। ਤੇ ਜੇ ਕਾਨੂੰਨਨ ਜੁਰਮ ਉਹਨਾਂ ਦੇ ਕੋਲੋਂ ਹੋਇਆ ਵਾ, ਮੈਂ ਤਾਂ ਇਸ ਗੱਲ ਦੀ ਵੀ ਨਹੀਂ ਪੁਸ਼ਟੀ ਕਰਦਾ ਉਹਨਾਂ ਕੋਲੋਂ ਹੋਇਆ ਵਾ, ਤੇ ਜੇ ਮੰਨ ਲਓ ਹੋਇਆ ਆ ਤੇ ਫਿਰ ਕਾਨੂੰਨ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਆ, ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਆ, ਅੱਗੇ ਇਨਵੈਸਟੀਗੇਸ਼ਨ ਹੋਊਗੀ, ਉਸ ਤੋਂ ਬਾਅਦ ਜਿਹੜਾ ਟ੍ਰਾਇਲ ਆ ਉਹ ਚੱਲੂਗਾ। ਤੇ ਜੇ ਕਾਨੂੰਨ ਨੂੰ ਲੱਗੂਗਾ ਕਿ ਭਾਈ ਨਰੈਣ ਸਿੰਘ ਚੌੜਾ ਦਾ ਕੋਈ ਗੁਨਾਹ ਹੈਗਾ ਤੇ ਉਹਨੂੰ ਸਜ਼ਾ ਮਿਲ ਜੂਗੀ। ਨਾ ਤਾਂ ਉਹ ਸਜ਼ਾ ਤੋਂ ਪਹਿਲਾਂ ਡਰਿਆ, ਕਿਉਂਕਿ ਪਹਿਲਾਂ ਵੀ ਭਾਈ ਨਰੈਣ ਸਿੰਘ ਚੌੜਾ ਦੇ ਉੱਤੇ ਬਹੁਤ ਸਾਰੇ ਪਰਚੇ ਦਰਜ ਸੀਗੇ। ਤੇ ਜਿਹੜੇ ਬਾਦਲ ਦਲ, ਜਿਹੜੇ ਅੱਜ ਹਮਾਇਤੀ ਲੋਕ ਜਿਹੜੇ ਮੰਗ ਪੱਤਰ ਦੇ ਰਹੇ ਆ, ਇਹਨਾਂ ਦੀ ਸਰਕਾਰ ਦੇ ਵਿੱਚ ਵੀ ਭਾਈ ਨਰੈਣ ਸਿੰਘ ਚੌੜਾ ਦੇ ਉੱਤੇ ਕੁਝ ਮੁਕੱਦਮੇ ਦਰਜ ਕੀਤੇ ਗਏ, ਜਿਨ੍ਹਾਂ ਦੇ ਵਿੱਚ ਮਾਨਯੋਗ ਕੋਰਟ ਨੇ ਬਾ ਇੱਜ਼ਤ ਉਹਨਾਂ ਨੂੰ ਬਰੀ ਕੀਤਾ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਵੀ ਹੋਇਆ।
ਜੀ।
ਤੇ ਜੇ ਹੁਣ ਵੀ ਜੇਕਰ ਕਾਨੂੰਨ ਨੂੰ ਕੋਈ ਲੱਗੂਗਾ ਉਹਨਾਂ ਦਾ ਕਸੂਰ ਆ ਤੇ ਕਾਨੂੰਨ ਸਜ਼ਾ ਦੇ ਦੂਗਾ, ਜੇ ਨਹੀਂ ਲੱਗੂਗਾ ਤੇ ਕਾਨੂੰਨ ਉਹਨਾਂ ਨੂੰ ਬਰੀ ਕਰ ਦੂਗਾ। ਰਹੀ ਗੱਲ ਪੰਥ ਚੋਂ ਛੇਕਣ ਦਾ ਮੰਗ ਪੱਤਰ ਦੇਣ ਵਾਲਿਆਂ ਦੀ, ਜੇ ਉਹਨਾਂ ਨੇ ਪੰਥ ਦੇ ਵਿੱਚੋਂ ਛੇਕਣ ਦੇ ਮੰਗ ਪੱਤਰ ਦੇਣੇ ਸੀ ਨਾ, ਉਦੋਂ ਦਿੰਦੇ ਜਦੋਂ ਗੁਰੂ ਦੇ ਅੰਗ ਗਲੀਆਂ ਦੇ ਵਿੱਚ ਰੋਲੇ ਗਏ ਸੀ। ਜੇ ਪੰਥ ਦੇ ਵਿੱਚੋਂ ਛੇਕਣ ਦੇ ਮੰਗ ਪੱਤਰ ਦੇਣੇ ਸੀ ਉਦੋਂ ਦਿੰਦੇ ਜਦੋਂ ਬਹਿਬਲ ਕਲਾਂ ਦੇ ਵਿੱਚ ਸਿੰਘ ਸ਼ਹੀਦ ਕੀਤੇ ਜਾ ਰਹੇ ਸੀ। ਜੇ ਪੰਥ ਦੇ ਵਿੱਚੋਂ ਛੇਕਣ ਦੇ ਮੰਗ ਪੱਤਰ ਦੇਣੇ ਸੀ ਉਦੋਂ ਦਿੰਦੇ ਜਦੋਂ ਅਠੱਤਰ ਦੇ ਵਿੱਚ ਤੇਰਾਂ ਸਿੰਘ ਸ਼ਹੀਦ ਕਰ ਦਿੱਤੇ ਗਏ ਸੀ, ਜਦੋਂ ਉਹ ਦੁੱਕੀ ਦਾ ਬੰਦਾ ਸਾਡੇ ਗੁਰੂ ਦੇ ਸ਼ਰੀਕ ਬਣ ਕੇ ਬੈਠਦਾ ਸੀ, ਜਦੋਂ ਆਪਦੇ ਨਾਲ ਰਹਿੰਦੇ ਸੰਗੀ ਸਾਥੀਆਂ ਨੂੰ ਸਾਡੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਦੇ ਨਾਂ ਲੈ ਕੇ ਬੁਲਾਉਂਦਾ ਸੀ।
ਸ਼ਰੀਕ ਬਣ ਕੇ
ਜਿਹੜੇ ਨਕਲੀ ਨਿਰੰਕਾਰੀ ਦੇ ਨਾਲ ਰਹਿਣ ਵਾਲੇ ਲੋਕ ਸੀ ਉਹਨਾਂ ਦੇ ਵਿੱਚੋਂ ਕਿਸੇ ਨੂੰ ਬਾਬਾ ਬੁੱਢਾ ਕਹਿ ਕੇ ਬੁਲਾਇਆ ਜਾਂਦਾ ਸੀ, ਕਿਸੇ ਨੂੰ ਹੋਰ ਜਿਹੜੇ ਗੁਰੂ ਦੇ ਸਿੱਖ ਪਿਆਰੇ ਜਿਹੜੇ ਗੁਰੂ ਕਾਲ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਨਾਲ ਸੀਗੇ ਉਹਨਾਂ ਦੇ ਨਾਂ ਲੈ ਕੇ ਬੁਲਾਇਆ ਜਾਂਦਾ ਸੀ। ਜੇ ਇਹਨਾਂ ਨੇ ਮੰਗ ਪੱਤਰ ਦੇਣੇ ਸੀ ਤੇ ਉਦੋਂ ਦਿੰਦੇ ਪੰਥ ਚੋਂ ਛੇਕਣ ਦੇ। ਫਿਰ ਜਿਨ੍ਹਾਂ ਨੇ ਆਪਣੀਆਂ ਗੱਡੀਆਂ ਦੇ ਵਿੱਚ ਉਹ ਨਿਰੰਕਾਰੀ ਨੂੰ ਕੱਢਿਆ ਤੇ ਉਹਨੂੰ ਦਿੱਲੀ ਛੱਡ ਕੇ ਆਏ, ਬਾਅਦ ਦੇ ਵਿੱਚ ਮੁਕੱਦਮੇ ਪੰਜਾਬ ਦੇ ਵਿੱਚੋਂ ਹਰਿਆਣੇ ਦੇ ਵਿੱਚ ਟਰਾਂਸਫਰ ਕੀਤੇ ਗਏ, ਤੇ ਜਿੰਨੇ ਬੰਦਿਆਂ ਦੇ ਉੱਤੇ ਪੈਂਹਠ ਬੰਦਿਆਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਸੀ ਤੇਰਾਂ ਸਿੰਘਾਂ ਦੇ ਮਸਲੇ ਦੇ ਵਿੱਚ, ਤੇ ਉਹ ਸਾਰੇ ਦੇ ਸਾਰੇ ਬੰਦੇ ਬਾਇੱਜ਼ਤ ਬਰੀ ਕਰਾਏ ਤੇ ਬਰੀ ਕਰਾਉਣ ਵਾਲਿਆਂ ਦੇ ਖਿਲਾਫ ਮੰਗ ਪੱਤਰ ਦੇਣੇ ਚਾਹੀਦੇ ਸੀ ਉਹਨਾਂ ਲੋਕਾਂ ਨੂੰ। ਪੰਥ ਦੀਆਂ ਪਤਾ ਨਹੀਂ ਕਿੰਨੀਆਂ ਕੁ ਗੱਲਾਂ, ਕਿੰਨੇ ਕੁ ਅਜਿਹੇ ਗੁਨਾਹ ਹੈਗੇ ਜਿਹੜੇ ਪੰਥ ਲੰਮੇ ਸਮੇਂ ਤੋਂ ਕੂਕ ਕੂਕ ਕੇ ਕਹਿੰਦਾ ਸੀ ਓਏ ਬਾਦਲਾਂ ਨੇ ਕੀਤੇ ਆ, ਓਏ ਇਹਨਾਂ ਨੇ ਕੀਤੇ ਆ, ਅਕਾਲੀਆਂ ਨੇ ਕੀਤੇ ਆ, ਤੇ ਇਹ ਕਹਿੰਦੇ ਸੀ ਸਾਨੂੰ ਭੰਡਦੇ ਆ, ਸਾਡੇ ਖਿਲਾਫ ਕੂੜ ਪ੍ਰਚਾਰ ਕਰਦੇ ਆ, ਅਸੀਂ ਕੁਛ ਨਹੀਂ ਕੀਤਾ। ਤੇ ਅੱਜ ਸਾਰਾ ਕੁਝ ਮੰਨ ਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਅੱਜ ਉਹ ਸਾਰੇ ਗੁਨਾਹ ਕਬੂਲ ਕਰ ਲਏ ਆ। ਤੇ ਫਿਰ ਪੰਥ ਵੀ ਲੰਮੇ ਸਮੇਂ ਤੋਂ ਆਹ ਕੁਝ ਹੀ ਕਹਿੰਦਾ ਸੀ, ਤੇ ਜੇ ਹੁਣ ਪੰਥ ਦੀ ਭਾਵਨਾ ਤਾਂ ਸੀਗੀ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ।
ਤੇ ਇਹ ਉਲਟਾ ਉਹ ਜਿਹੜਾ ਕੋਈ ਸਿੰਘ ਮੰਨ ਲਓ ਗੁਰੂ ਦਾ ਸਿੰਘ, ਵੇਖੋ ਇਹਨਾਂ ਦੇ ਫੈਸਲੇ ਦੇ ਨਾਲ ਜਿਹੜਾ ਵੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਆਇਆ ਵਾ ਉਹਦੇ ਉੱਤੇ ਜਸਬੀਰ ਸਿੰਘ ਸਸਤੇ ਵਾਲਾ ਸਹਿਮਤ ਹੋਵੇ ਅਸਹਿਮਤ ਹੋਵੇ, ਸੁਖਵੰਤ ਸਿੰਘ ਸਹਿਮਤ ਹੋਵੇ ਅਸਹਿਮਤ ਹੋਵੇ, ਪਰ ਪੰਥ ਦੇ ਵਿੱਚ ਬਹੁਤਾਂਤ ਹਿੱਸਾ ਸਹਿਮਤ ਨਹੀਂ ਹੋਇਆ ਉਹਦੇ ਉੱਤੇ, ਤਾਂ ਹੀ ਆ ਕਾਰਵਾਈ ਪਈ ਨਾ। ਹਾਲਾਂਕਿ ਆਪਾਂ ਇਸ ਕਾਰਵਾਈ ਦੇ ਹੱਕ 'ਚ ਨਹੀਂ ਹੈਗੇ, ਪਰ ਕਾਰਵਾਈ ਪੈਣ ਦਾ ਤਾਂ ਕੋਈ ਕਾਰਨ ਹੁੰਦਾ ਹੈ ਨਾ। ਜਿਹੜਾ ਬੰਦਾ ਤਲੀ ਦੇ ਉੱਤੇ ਮੌਤ ਨੂੰ ਸਿਰ ਨੂੰ ਰੱਖ ਕੇ ਜਾਂਦਾ ਆ, ਜਿਹੜੇ ਬੰਦੇ ਨੂੰ ਪਤਾ ਸੀਗਾ ਕਿ ਉੱਥੇ ਮੈਂ ਵੀ ਮਾਰਿਆ ਜਾ ਸਕਦਾ, ਜਿਹੜਾ ਬੰਦਾ ਮੀਡੀਆ ਦੇ ਮੌਜੂਦਗੀ ਦੇ ਵਿੱਚ ਜਾਂਦਾ ਆ, ਉਹਦੇ ਦਿਲ ਦੇ ਵਿੱਚ ਕਿੱਡਾ ਵੱਡਾ ਕੋਈ ਦਰਦ ਹੋਊਗਾ। ਉਹ ਇਸੇ ਕਰਕੇ ਗਿਆ ਨਾ। ਤੇ ਦਰਦ ਕਿਹੜੇ ਸਿੱਖ ਦੇ ਦਿਲ 'ਚ ਨਹੀਂ ਹੈਗਾ ਕਿ ਗੁਰੂ ਦੀ ਬੇਅਦਬੀ ਕਿਹੜਾ ਸਿੱਖ ਜਰ ਲੂਗਾ? ਤੇ ਜਦੋਂ ਗੁਰੂ ਦੀਆਂ ਬੇਅਦਬੀਆਂ ਹੋਈਆਂ, ਸਾਰਾ ਕੁਝ ਹੋਇਆ, ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਗਈ ਹੈ, ਸਰਸੇ ਵਾਲੇ ਸਾਧ ਦੀਆਂ ਫਿਲਮਾਂ ਦੇ ਪੋਸਟਰਾਂ ਦੀ ਰਾਖੀ ਪੰਜਾਬ ਪੁਲਿਸ ਨੇ ਕੀਤੀ ਹੈ, ਤੇ ਫਿਰ ਸਿੱਖਾਂ ਦੇ ਦਿਲਾਂ ਦੇ ਵਿੱਚ ਰੋਸ ਕਿਵੇਂ ਨਾ ਹੋਊਗਾ? ਸਾਨੂੰ ਤਾਂ ਲੱਭਣੀ ਤਾਂ ਜੜ ਚਾਹੀਦੀ ਸੀ ਨਾ ਵੀ ਕਿਉਂ ਸਿੱਖਾਂ ਦੇ ਦਿਲਾਂ ਦੇ ਵਿੱਚ ਰੋਸ ਆ, ਕਿ ਕਿਹੜੀ ਸਜ਼ਾ ਇਹਨਾਂ ਨੂੰ ਲੱਗੇ ਤੇ ਜਿਹਦੇ ਨਾਲ ਸਿੱਖਾਂ ਦੇ ਹਿਰਦੇ ਨੂੰ ਠੰਡ ਪਵੇ। ਉਹ ਅਜਿਹੀ ਸਜ਼ਾ ਉਹਨਾਂ ਨੂੰ ਲੱਗਿਆ ਵਾ, ਨਹੀਂ ਲੱਗੀ ਤੇ ਉਹਨਾਂ ਨੇ ਜਿਹੜੇ ਕਾਰਵਾਈ ਕਰਨ ਲੱਗੇ ਸੀ, ਚਲੋ ਨਹੀਂ ਕਾਰਵਾਈ ਹੋਈ, ਮੈਂ ਕਹਿੰਦਾ ਜੋ ਕੁਝ ਹੋਇਆ ਠੀਕ ਹੋਇਆ, ਪਰ ਜਿਹੜੇ ਲੋਕ ਅੱਜ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਦੀਆਂ ਗੱਲਾਂ ਕਰਦੇ ਆ, ਉਹ ਲੋਕਾਂ ਨੂੰ ਕਿਤੇ ਨਾ ਕਿਤੇ ਗੱਲ ਬੈਠ ਕੇ ਸੋਚਣੀ ਚਾਹੀਦੀ ਆ ਕਿ ਜਿਹੜਾ ਕੰਮ ਅਸੀਂ ਕਰ ਰਹੇ ਆ, ਆਪਦੀ ਜ਼ਮੀਰ ਦੀ ਆਵਾਜ਼ ਸੁਣਨੀ ਚਾਹੀਦੀ ਆ ਵੀ ਜਿਹੜਾ ਅਸੀਂ ਕੰਮ ਕਰ ਰਹੇ ਆ ਇਹਦੀ ਕੋਈ ਤੁਕ ਬਣਦੀ ਆ? ਕੋਈ ਤੁਕ ਬਣਦੀ ਆ ਵੀ ਕਿਸੇ ਵਿਅਕਤੀ ਦੇ ਉੱਤੇ ਹਮਲਾ ਕੀਤਾ ਹੋਵੇ ਤੇ ਉਹਨੂੰ ਪੰਥ ਦੇ ਵਿੱਚੋਂ ਛੇਕਣ ਦੀਆਂ ਗੱਲਾਂ ਚੱਲ ਪੈਣ? ਕੀ ਸੁਖਬੀਰ ਬਾਦਲ ਪੰਥ ਆ? ਸੁਖਬੀਰ ਬਾਦਲ ਕੀ ਆ? ਕੀ ਆ ਸੁਖਬੀਰ ਬਾਦਲ? ਇੱਕ ਨੇਤਾ ਆ, ਪੰਜਾਬੀ ਪਾਰਟੀ ਦਾ ਨੇਤਾ ਆ, ਜਿਹੜੇ ਕਹਿੰਦੇ ਅਸੀਂ ਪੰਜਾਬ ਸਾਡੀ ਪੰਜਾਬੀ ਪਾਰਟੀ ਆ, ਉਹਦਾ ਇੱਕ ਨੇਤਾ ਹੀ ਆ। ਤੇ ਅਜਿਹੇ ਲੋਕਾਂ ਦੇ ਉੱਤੇ ਪਹਿਲਾਂ ਵੀ ਸਾਡੇ ਸਿੰਘਾਂ ਨੇ ਜਿਹੜੇ ਹਮਲੇ ਆ ਉਹ ਕੀਤੇ ਆ, ਅੱਜ ਸਜ਼ਾਵਾਂ ਵੀ ਕੱਟ ਰਹੇ ਆ। ਜਿਹੜੀ ਕਾਨੂੰਨਨ ਗੱਲ ਬਣਦੀ ਆ ਉਹ ਠੀਕ ਆ, ਜਿਹੜਾ ਐਵੇਂ ਕਹਿਣਾ ਕਿ ਇਹਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ, ਇਹਨੂੰ ਐਂ ਕਰ ਦਿੱਤਾ ਜਾਵੇ, ਜੇ ਪੰਥ ਦੇ ਵਿੱਚੋਂ ਛੇਕਣ ਦੀ ਗੱਲ ਆ ਨਾ, ਫਿਰ ਉਹਦੇ ਖਿਲਾਫ ਅਰਜ਼ੀ ਦਿਓ, ਉਹਦੇ ਖਿਲਾਫ ਮੰਗ ਪੱਤਰ ਦਿਓ ਜਿਹਨੇ ਸਿੰਘ ਦੀ ਦਸਤਾਰ ਨੂੰ ਹੱਥ ਪਾਇਆ, ਉਹਦੇ ਖਿਲਾਫ ਦਿਓ ਮੰਗ ਪੱਤਰ। ਤੇ ਤੁਸੀਂ ਭਾਈ ਨਰਾਇਣ ਸਿੰਘ ਚੌੜਾ ਦੇ ਖਿਲਾਫ ਮੰਗ ਪੱਤਰ ਦੇਈ ਜਾਂਦੇ ਹੋ।
ਸੁਖਬੀਰ ਸਿੰਘ ਬਾਦਲ ਦੇ ਕਿਸੇ ਵੀ ਚਹੇਤੇ ਦਾ ਅਜਿਹਾ ਬਿਆਨ ਨਹੀਂ ਆਇਆ। ਨਰਾਇਣ ਸਿੰਘ ਚੌੜੇ ਦੀ ਦਸਤਾਰ ਉਤਾਰੀ ਗਈ, ਦਸਤਾਰ ਕਲਗੀਧਰ ਸ਼ਹਿਨਸ਼ਾਹ ਦੀ ਹੈ, ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਉਹਨੂੰ ਆ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੀ ਚਾਹੀਦੀ। ਜਿਸ ਬੰਦੇ ਨੇ ਘੋਰ ਬੇਅਦਬੀ ਕੀਤੀ, ਖੁਦ ਵੀ ਦਸਤਾਰ ਧਾਰੀ ਹੈ ਤੇ ਉਹਨੇ ਦਸਤਾਰ ਦੀ ਅਹਿਮੀਅਤ ਨੂੰ ਪਛਾਣਿਆ ਨਹੀਂ ਹੈ।
ਇਹਨਾਂ ਦੇ ਬਿਆਨ ਤਾਂ ਤਾਂ ਆਉਂਦੇ ਜੇ ਪਹਿਲੀ ਵਾਰੀ ਹੋਇਆ ਹੁੰਦਾ। ਇਹਨਾਂ ਨੇ ਤਾਂ ਅੱਗੇ ਵੀ ਸਿੱਖਾਂ ਦੀਆਂ ਦਸਤਾਰਾਂ ਹੀ ਛਾਲੀਆਂ। ਜੇ ਆਪਾਂ ਬਹਿਬਲ ਬਰਗਾੜੀ ਦੀ ਗੱਲ ਕਰਦੇ ਹਾਂ, ਕੀ ਉਹ ਲੋਕ ਗੁਰੂ ਦੇ ਹੱਕ ਵਿੱਚ ਗਏ ਸੀ ਜਾਂ ਕਿਸੇ ਹੋਰ ਗੱਲ ਤੋਂ ਗਏ ਸੀ? ਜਿਹੜੇ ਦੋ ਸਿੰਘ ਬਹਿਬਲ ਦੇ ਵਿੱਚ ਸ਼ਹੀਦ ਕੀਤੇ, ਉਹਨਾਂ ਦਾ ਕੀ ਰੌਲਾ ਸੀ? ਕੀ ਉਹਨਾਂ ਦਾ ਜ਼ਮੀਨ ਦਾ ਰੌਲਾ ਸੀ? ਕੀ ਉਹਨਾਂ ਦਾ ਕਿਸੇ ਜਾਇਦਾਦ ਦਾ ਰੌਲਾ ਸੀ? ਕੀ ਬੱਸਾਂ ਦਾ ਰੌਲਾ ਸੀ? ਢਾਬਿਆਂ ਦਾ ਰੌਲਾ ਸੀ? ਕੇਬਲ ਦਾ ਰੌਲਾ ਸੀ? ਕਿਹੜੀ ਗੱਲ ਦਾ ਰੌਲਾ ਸੀ? ਰੌਲਾ ਸੀ ਗੁਰੂ ਦਾ। ਉਹਨਾਂ ਦੇ ਦਿਲ ਦੇ ਵਿੱਚ ਦਰਦ ਸੀ ਕਿ ਸਾਡੇ ਗੁਰੂ ਦੀ ਬੇਅਦਬੀ ਹੋਈ ਆ, ਇਸ ਕਰਕੇ ਉਹ ਸਿੰਘ ਜਾ ਕੇ ਉੱਥੇ ਰੋਡ ਮੱਲ ਕੇ ਬੈਠੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ। ਕੋਟਕਪੂਰੇ ਦੇ ਵਿੱਚ ਕੀ ਹੋਇਆ? ਸ਼ਾਇਦ ਤੁਸੀਂ ਉੱਥੇ ਹੋਵੋਗੇ ਉਸ ਸਮੇਂ। ਕੋਟਕਪੂਰੇ ਦੇ ਵਿੱਚ ਕੀ ਹੋਇਆ ਸੀ? ਕਿੰਨੇ ਸਿੱਖਾਂ ਦੀਆਂ ਪੱਗਾਂ ਲਾਹੀਆਂ ਸੀ? ਕਿੰਨੇ ਸਿੱਖਾਂ ਦੇ ਕੇਸਾਂ ਦੇ ਵਿੱਚ ਗੰਦਾ ਪਾਣੀ ਜਿਹੜਾ ਲਿਆ ਕੇ ਭਰ ਕੇ ਸੀਵਰੇਜ ਦਾ ਪਾਇਆ ਸੀ?
ਹੱਥਾਂ 'ਚ ਗੁਟਕੇ ਸਾਹਿਬ ਸੀ।
ਹੱਥਾਂ ਦੇ ਵਿੱਚ ਗੁਟਕੇ ਸਾਹਿਬ ਸੀ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੇ ਦਸਤਾਰਾਂ ਪਹਿਲੀ ਵਾਰ ਨਹੀਂ ਲਾਹੀਆਂ।
ਇਹਨਾਂ ਨੇ ਪਹਿਲਾਂ ਵੀ ਦਸਤਾਰਾਂ ਲਾਹੀਆਂ ਆ, ਇਹ ਅੱਜ ਵੀ ਦਸਤਾਰਾਂ ਲਾਹੁੰਦੇ ਆ, ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਈ ਮੌਕਾ ਮਿਲਿਆ ਤੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਸਤਾਰਾਂ ਲਾਹੁਣੀਆਂ ਆ।
ਕਿਉਂਕਿ ਅਕਾਲ ਤਖਤ ਸਾਹਿਬ ਦੀ ਮਿਲੀ ਹੋਈ ਸਜ਼ਾ ਨੂੰ ਭੁੱਲ ਜਾਣਗੇ ਫਿਰ?
ਮੈਂ ਕਹਿੰਦਾ ਸਜ਼ਾ ਜਿਹੜੀ ਸਜ਼ਾ ਦੇ ਦੌਰਾਨ ਲਾਹੀ ਜਾਂਦੇ, ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਸਜ਼ਾ ਦੇ ਦੌਰਾਨ ਲਾਹੀ ਜਾਂਦੇ ਆ। ਹਲੇ ਪਹਿਲਾਂ ਜਿਹੜੀਆਂ ਲਾਹੀਆਂ ਆ ਬਹਿਬਲ ਕੋਟਕਪੂਰਾ ਜਿਹੜਾ ਪਹਿਲਾਂ ਕੀਤਾ ਜਿਹੜਾ ਜਿੰਨਾ ਕੁਝ, ਉਹਦੀ ਤਾਂ ਸਜ਼ਾ ਭੁਗਤ ਰਹੇ ਆ, ਤੇ ਉਸੇ ਸਜ਼ਾ ਦੇ ਦੌਰਾਨ ਹੋਰ ਲਾਹੀ ਜਾਂਦੇ ਆ। ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਕਹੀਏ ਕਿ ਸਜ਼ਾ ਨੂੰ ਚੇਤੇ ਰੱਖਣਗੇ? ਇਹਨਾਂ ਨੇ ਭੁੱਲ ਜਾਣਾ ਆ। ਵੇਖੋ, ਜਦੋਂ ਮਖੂ ਸਾਹਿਬ ਕਿਤੇ ਲੜਾਈ ਹੋ ਜਾਂਦੀ ਆ, ਜਦੋਂ ਦੋ ਬੰਦੇ ਆਪਸ ਵਿੱਚ ਜੱਫੋ ਜੱਫੀ ਹੋ ਜਾਂਦੇ ਆ, ਉਦੋਂ ਦਸਤਾਰ ਦਾ ਲਹਿ ਜਾਣਾ ਇੱਕ ਹੋਰ ਗੱਲ ਹੁੰਦੀ ਆ।
ਬਿਲਕੁਲ।
ਤੇ ਇੱਕ ਬੰਦੇ ਨੇ ਪਿੱਛੋਂ ਆਣ ਕੇ ਮਿੱਥ ਕੇ ਤੇ ਇਦਾਂ ਦਸਤਾਰ ਲਾਹ ਕੇ ਪਿੱਛੇ ਲਿਜਾ ਕੇ ਸਿੱਟਣੀ ਇੱਕ ਵੱਖਰੀ ਗੱਲ ਆ, ਇਹ ਇੱਕ ਵੱਖਰੀ ਗੱਲ ਆ। ਇਹਨੂੰ ਆਪਾਂ ਇਹ ਨਾ ਵੇਖੀਏ ਵੀ ਨਹੀਂ ਲੜਦਿਆਂ ਦਸਤਾਰ ਲਹਿ ਗਈ, ਉਹ ਲੜਦਿਆਂ ਨਹੀਂ ਲੱਥੀ। ਜਦੋਂ ਉਹਨੂੰ ਜਕੜ ਲਿਆ, ਜਦੋਂ ਉਹਨੂੰ ਫੜ ਲਿਆ, ਉਦੋਂ ਜਾ ਕੇ ਯਾਰ ਦਸਤਾਰ ਨੂੰ ਹੱਥ ਪਾ ਲਿਆ। ਮੈਂ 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 ਪਹਿਲਾਂ ਵੀ ਕਿਹਾ ਕਿ ਮੈਂ ਹੱਕ ਦੇ ਵਿੱਚ, ਮੈਂ ਨਹੀਂ ਕਹਿੰਦਾ ਵੀ ਉੱਥੇ ਕਿਸੇ ਦਾ ਕਤਲ ਹੀ ਹੋ ਜਾਂਦਾ। ਚਲੋ ਜੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਭਾਣਾ ਸੀਗਾ ਉੱਥੇ ਹੋਇਆ ਵਾ, ਜੇ ਕਿਸੇ ਦੇ ਸਾਹ ਬਚੇ ਸੀ ਤੇ ਉਹ ਜੇ ਗੁਰੂ ਨੇ ਲਿਖੇ ਸੀ ਤੇ ਬਚੇ ਆ, ਠੀਕ ਹੈ। ਪਰ ਜੇ ਉਹ ਸਿੰਘ ਦੇ ਰਿਵਾਲਵਰ ਹੱਥ ਦੇ ਵਿੱਚ ਸੀ ਜਦੋਂ ਤੱਕ, ਉਦੋਂ ਤੱਕ ਕਿਸੇ ਦੀ ਜੁਰਤ ਹੈਗੀ ਸੀ ਉਹਦੇ ਸਿਰ ਤੋਂ ਜਾ ਕੇ ਪੱਗ ਲਾਹ ਦਿੰਦਾ? ਤੇ ਜਦੋਂ ਉਹਦੇ ਕੋਲ ਰਿਵਾਲਵਰ ਖੋਹ ਲਿਆ, ਉਹਦੇ ਕੋਲ ਪਿਸਟਲ ਖੋਹ ਲਿਆ, ਤੇ ਉਸ ਤੋਂ ਬਾਅਦ ਯਾਰ ਤੁਸੀਂ ਪੱਗਾਂ ਲਾਹੁਣ ਡਏ, ਤੇ ਮੈਨੂੰ ਤਾਂ ਲੱਗਦਾ ਇਸ ਗੱਲ ਦੀ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਪੱਗ ਭਾਈ ਨਰੈਣ ਸਿੰਘ ਚੌੜਾ ਦੀ ਸੀ ਨਹੀਂ, ਉਹ ਬਾਜਾਂ ਵਾਲੇ ਪਿਤਾ ਦੀ ਪੱਗ ਸੀ। ਉਹਨੇ ਬਖਸ਼ੀਆਂ ਪੱਗਾਂ, ਉਹਨੇ ਬਖਸ਼ੀਆਂ ਦਸਤਾਰਾਂ, ਤੇ ਲਾਹੁਣ ਲੱਗਿਆਂ ਸ਼ਰਮ ਆਉਣੀ ਚਾਹੀਦੀ ਸੀ। ਉਹ ਇੱਕ ਪੰਜਾਬੀ ਸ਼ਾਇਰ ਨੇ ਲਿਖਿਆ ਸੀ, ਉਹ ਕਹਿੰਦਾ ਦੁਸ਼ਮਣ ਵੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਹੀਦੀ।
ਬਿਲਕੁਲ।
ਤੇ ਇਹਦਾ ਇਹ ਤਾਂ ਉਹ ਬੰਦੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਮੁਹਿੰਮ ਚਲਾਈ, ਪਗੜੀ ਸੰਭਾਲ ਜੱਟਾ ਮੁਹਿੰਮ, ਅਸੀਂ ਤਾਂ ਦਸਤਾਰਾਂ ਦੇ ਲੰਗਰ ਲਾ ਰਹੇ ਹਾਂ। ਇਹਨਾਂ ਦੇ ਯੂਥ ਦਾ ਲੀਡਰ ਆ ਭਾਈ ਸਰਬਜੀਤ ਸਿੰਘ ਝਿੰਜਰ, ਮੈਂ ਉਹਦੀ ਸਿਫਤ ਵੀ ਕਰਦਾ ਹੁੰਦਾ ਪਹਿਲਾਂ, ਪਰ ਉਹਦੀ ਉਹਦੀ ਜਿਹੜੀ ਟੀਮ ਆ, ਉਹਦੀ ਟੀਮ ਦੇ ਵਿੱਚੋਂ ਆ ਕਹਿੰਦੇ ਨੌਜਵਾਨ ਜਿਹਨੇ ਪੱਗ ਲਾਹੀ ਆ। ਤੇ ਇੱਕ ਬੰਨੇ ਝਿੰਜਰ ਕਹਿੰਦਾ ਅਸੀਂ ਨੌਜਵਾਨਾਂ ਨੂੰ ਪੱਗਾਂ ਬਣਾਉਣ ਡਏ ਆ, ਤੇ ਇੱਕ ਬੰਨੇ ਤੁਸੀਂ ਪੱਗਾਂ ਲਾਹੁਣ ਡਏ ਆ। ਫਿਰ ਤੁਹਾਡੀਆਂ ਬਣਾਈਆਂ ਦਾ ਕੀ ਫਾਇਦਾ? ਜੇ ਤੁਸੀਂ ਬਣਾ ਕੇ ਲੋਕਾਂ ਦੀਆਂ ਲਾਹੁਣੀਆਂ ਵਾ ਤੇ ਤੁਹਾਡੀਆਂ ਬਣਾਈਆਂ ਦਾ ਕੀ ਫਾਇਦਾ ਹੈ?
ਬਿਲਕੁਲ, ਬਹੁਤ ਵੱਡੀ ਗੱਲ ਹੈ। ਇੱਕ ਪਾਸੇ ਲੰਗਰ ਲਾਉਣੇ, ਦੂਜੇ ਪਾਸੇ ਉਹਨਾਂ ਲੰਗਰਾਂ ਨੂੰ ਇਸ ਤਰੀਕੇ ਦੇ ਨਾਲ ਖਿਲਾਰ ਦੇਣਾ, ਸਿਰ ਤੋਂ ਉਤਾਰ ਦੇਣਾ, ਲੰਗਰ ਦਸਤਾਰਾਂ ਦੀ ਗੱਲਬਾਤ ਜਿਵੇਂ ਵੀਰ ਜਸਵੀਰ ਸਿੰਘ ਨੇ ਗੱਲ ਕਹੀ। ਦਲ ਖਾਲਸਾ ਸਿੰਘ ਤੇ ਨਾਲ ਦੇ ਹੋਰ ਸਿੰਘ ਕਾਫੀ ਜਿਹੜੇ ਆ ਉਹ ਵੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ ਪੱਗ ਦੇ ਇਨਸਾਫ ਵਾਸਤੇ। ਤੁਹਾਨੂੰ ਕੀ ਲੱਗਦਾ ਵੀ ਜਥੇਦਾਰ ਪੰਥ ਵਿੱਚੋਂ ਛੇਕਣ ਦਾ ਫੈਸਲਾ ਲੈਣਗੇ ਜਾਂ ਨਰਾਇਣ ਸਿੰਘ ਚੌੜੇ ਨੂੰ ਜਦੋਂ ਵੀ ਆਉਂਦਾ ਕੁਝ ਅਜਿਹੀ ਸ਼੍ਰੀ ਅਕਾਲ ਤਖਤ ਸਾਹਿਬ ਸਾਹਿਬ ਵੱਲੋਂ ਸਜ਼ਾ ਲੱਗੇਗੀ? ਕੀ ਤੁਹਾਨੂੰ ਲੱਗਦਾ ਕੁਝ ਅਕਾਲ ਤਖਤ ਸਾਹਿਬ ਤੇ ਜੇ ਸ਼੍ਰੋਮਣੀ ਅਕਾਲੀ ਦਲ ਪਹੁੰਚਿਆ ਉਹਨਾਂ ਦੀ ਸੁਣੀ ਜਾਏਗੀ, ਜਾਂ ਜਿਹੜੇ ਉਸ ਸ਼ਖਸ ਪੱਗ ਲਾਹੁਣ ਦੇ ਵਿਰੋਧ ਦੇ ਵਿੱਚ ਉਹ ਪਹੁੰਚੇ ਨੇ, ਦਲ ਖਾਲਸਾ ਸੰਗਤਾਂ ਪਹੁੰਚੀਆਂ ਉਹਨਾਂ ਨੂੰ ਲੱਗੇ?
ਮੈਂ ਮੈਂ ਕਹਿੰਦਾ ਜੀ ਅਕਾਲ ਤਖਤ ਸਾਹਿਬ ਨੂੰ ਸਲਾਹ ਦੇਣ ਦੇ ਅਸੀਂ ਯੋਗੇ ਨਹੀਂ ਹੈਗੇ, ਸਾਡੀ ਐਡੀ ਵੱਡੀ ਔਕਾਤ ਨਹੀਂ ਹੈਗੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੂੰ ਸਲਾਹ ਦਈਏ। ਪਰ ਮੈਂ ਕਹਿੰਦਾ ਦੋਵਾਂ ਨੂੰ ਹੀ ਸੱਦ ਲੈਣ। ਪਹਿਲੀ ਗੱਲ ਤਾਂ ਇਹ ਭਾਈ ਨਰੈਣ ਸਿੰਘ ਚੌੜਾ ਨੂੰ ਜੇਲ੍ਹ 'ਚ ਕਿਉਂ ਬੰਦ ਕੀਤਾ ਹੈ? ਰਿਮਾਂਡ ਤੇ ਕਿਉਂ ਆ? ਪੁਲਿਸ ਕੋਲ ਕਿਉਂ ਆ? ਫਿਰ ਉਹਨੂੰ ਇੱਥੇ ਬੁਲਾਉਣ ਨਾ, ਬਾਦਲਾਂ ਨੂੰ ਕਹਿਣ ਵੀ ਉਹ ਲੱਭੋ ਕੇਸ ਕੂਸ ਜਾਂ ਵਾਪਸ।
ਸਜ਼ਾ ਇੱਥੇ ਦੇਵਾਂਗੇ, ਕਿਉਂਕਿ ਉਹ ਬਾਦਲ ਨੂੰ ਸਜ਼ਾ ਉੱਥੋਂ ਵਾਲੀ ਮਿਲੀ ਹੈ ਨਾ, ਜਿਹੜਾ ਜਿਹੜਾ ਕੋਈ ਬਾਦਲ ਨੇ ਗੁਨਾਹ ਕੀਤੇ ਆ ਉਹਨਾਂ ਦੀ ਸਜ਼ਾ ਬਾਦਲ ਬਰਛਾ ਫੜ ਕੇ ਭੁਗਤ ਰਿਹਾ ਆ, ਤੇ ਭਾਈ ਨਰਾਇਣ ਸਿੰਘ ਚੌੜਾ ਵੀ ਬਰਛਾ ਫੜ ਕੇ ਬੈਠੇ ਰਹਿਣਗੇ।
ਸਜ਼ਾ ਇੱਥੋਂ ਮਿਲ ਜੀ।
ਸਿੰਘ ਸਾਹਿਬਾਨਾਂ ਦੀ ਮਰਜ਼ੀ ਆ, ਭਾਵੇਂ ਦੋ ਸਾਲ ਬਾਅਦ ਛੱਡਣ, ਦੇ ਦੇਣ ਸਜ਼ਾ ਜਿੰਨੇ ਚਿਰ ਦੀ ਦੇਣੀ ਆ, ਠੀਕ ਹੈ। ਤੇ ਦੂਜੀ ਗੱਲ ਇਹ, ਜੇ ਹੁਣ ਆਪਾਂ ਇਸ ਮਸਲੇ ਦੀ ਗੱਲ ਕਰ ਲਈਏ, ਜਿਹੜੇ ਦੋ ਮੰਗ ਪੱਤਰ ਗਏ ਆ ਉਹਨਾਂ ਦੀ ਗੱਲ ਕਰ ਲਈਏ, ਤੇ ਸਿੰਘ ਸਾਹਿਬਾਨ ਦੋਵਾਂ ਦੇ ਉੱਤੇ ਨੋਟਿਸ ਲੈ ਲੈਣ।
ਹੂੰ
ਜਿਹਨੇ ਸਿਧਾਂਤਕ ਗਲਤੀ ਜਿਹਦੀ ਹੈਗੀ ਆ, ਜੇ ਭਾਈ ਨਰਾਇਣ ਸਿੰਘ ਚੌੜਾ ਵਾਲੀ ਸਿਧਾਂਤਕ ਲੱਗੂਗੀ ਗਲਤੀ, ਤੇ ਭਾਈ ਨਰਾਇਣ ਸਿੰਘ ਚੌੜਾ ਨੂੰ ਜਿਹੜੀ ਮਰਜ਼ੀ ਸਜ਼ਾ ਲਾ ਦੇਣ।
ਹੂੰ ਹੂੰ
ਤੇ ਜੇ ਦਸਤਾਰ ਲਾਹੁਣ ਵਾਲੇ ਦੀ ਗਲਤੀ ਸਿਧਾਂਤਕ ਆ, ਇਹ ਤਾਂ ਸੰਗਤ ਨੂੰ ਸਾਰਾ ਪਤਾ ਆ, ਲੋਕਾਂ ਨੂੰ ਸਾਰਾ ਪਤਾ ਆ ਕਿ ਗਲਤੀ ਸਿਧਾਂਤਕ ਕਿਹਦੀ ਆ, ਤੇ ਫਿਰ ਉਹਨੂੰ ਠੋਕ ਦੇਣ। ਠੋਕਣਾ ਤਾਂ ਚਾਹੀਦਾ ਸੀ, ਤਾਂ ਕਹਿੰਦੇ ਠੋਕਣਾ ਚਾਹੀਦਾ ਆ, ਪਰ ਇਹ ਨਹੀਂ ਵੀ ਜੇਕਰ ਜਿਹੜੇ ਅਕਾਲੀ ਦਲ ਦੇ ਬੰਦੇ ਜਾਣ ਤੇ ਉਹਨਾਂ ਦੇ ਉੱਤੇ ਨੋਟਿਸ ਲੈ ਲਿਆ ਜਾਵੇ, ਤੇ ਜਿਹੜੇ ਹੋਰ ਵਿਅਕਤੀ ਜਾਣ, ਦਲ ਖਾਲਸਾ ਜਾਂ ਹੋਰ ਵੀਰ ਜਾਣ, ਉਹਨਾਂ ਦੇ ਉੱਤੇ ਕੋਈ ਨੋਟਿਸ ਨਾ ਲਵੇ, ਐਵੇਂ ਵੀ ਨਹੀਂ ਹੁੰਦਾ। ਜੇ ਇਹੋ ਜਿਹੀ ਗੱਲ ਹੋਊਗੀ ਤੇ ਫਿਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਲੋਕੀ ਕਹਿਣ ਲੱਗੇ ਸੀਗੇ ਕਿ ਜਿੰਨੇ ਫੈਸਲੇ ਆਉਂਦੇ ਆ ਸੁਖਬੀਰ ਬਾਦਲ ਦੇ ਘਰੋਂ ਆਉਂਦੇ ਆ, ਫਿਰ ਲੋਕ ਅਜਿਹੀਆਂ ਗੱਲਾਂ ਕਰਨਗੇ।
ਹੂੰ
ਤੇ ਜੇ ਅੱਜ ਕੱਲ੍ਹ ਲੋਕ ਥੋੜ੍ਹੇ ਜਿਹੇ ਲੋਕ, ਜੇ ਕੁਝ ਕੁ ਲੋਕ ਵੀ ਅੱਜ ਜਥੇਦਾਰਾਂ ਦੇ ਫੈਸਲੇ ਦੇ ਉੱਤੇ ਖਲੋਤੇ ਆ, ਤੇ ਉਹਨਾਂ ਲੋਕਾਂ ਨੂੰ ਇਹ ਲੱਗਿਆ ਆ ਕਿ ਨਹੀਂ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ ਆਪਣੀਆਂ ਲੱਤਾਂ ਦੇ ਉੱਤੇ ਭਾਰ ਪਾ ਕੇ ਫੈਸਲੇ ਲਏ ਆ, ਤੇ ਫਿਰ ਮੈਨੂੰ ਲੱਗਦਾ ਉਹ ਉਸ ਚੀਜ਼ ਨੂੰ ਬਣਾ ਕੇ ਰੱਖਣ ਦੇ ਲਈ ਸਿੰਘ ਸਾਹਿਬਾਨਾਂ ਨੂੰ ਅੱਗੇ ਤੋਂ ਵੀ ਫੈਸਲੇ, ਜਿਵੇਂ ਸਿੰਘ ਸਾਹਿਬਾਨ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ, ਉਹਨਾਂ ਨੇ ਬੜੀ ਸੋਹਣੀ ਇੱਕ ਗੱਲ ਕੀਤੀ ਸੀ। ਉਹ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਉੱਤੇ ਖਲੋ ਕੇ ਕਹਿੰਦੇ ਆ ਵੀ ਫੈਸਲਾ ਕਿਸੇ ਦੀ ਵੀ ਜਿਹੜੀ ਦਬਾਅ ਦੇ ਅਧੀਨ ਨਹੀਂ ਲਿਆ ਜਾ ਰਿਹਾ, ਅਸੀਂ ਆਪਦੀ ਸਿਧਾਂਤ ਦੇ ਮੁਤਾਬਕ ਫੈਸਲਾ ਲੈ ਰਹੇ ਹਾਂ। ਤੇ ਸਿੰਘ ਸਾਹਿਬ ਬੜੀ ਤੁਹਾਡੀ ਮਿਹਰਬਾਨੀ ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੇ ਮੁਤਾਬਕ ਫੈਸਲੇ ਲੈ ਰਹੇ ਹੋ, ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ। ਤੇ ਪਰ ਆ ਜਿਹੜੇ ਹੁਣ ਦੋ ਫੈਸਲੇ ਤੁਹਾਡੀ ਕਚਹਿਰੀ ਦੇ ਵਿੱਚ ਪਹੁੰਚੇ ਆ, ਦੋ ਮੰਗ ਪੱਤਰ ਪਹੁੰਚ ਚੁੱਕੇ ਆ, ਇਹਨਾਂ ਦੇ ਉੱਤੇ ਵੀ ਫੈਸਲਾ ਜਿਹੜਾ ਹੈਗਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੇ ਮੁਤਾਬਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਲੈ ਲਵੋ, ਸੰਗਤ ਪ੍ਰਮਾਣ ਕਰੇਗੀ।
ਹੂੰ ਤੁਹਾਨੂੰ ਲੱਗਦਾ ਵੀ ਦੋਨੇ ਜਿਹੜੇ ਮੰਗ ਪੱਤਰ ਪਹੁੰਚੇ ਆ, ਦੋਨਾਂ ਦੇ ਉੱਪਰ ਹੀ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਉਹ ਫੈਸਲਾ ਸੁਣਾ ਸਕਦਾ? ਤੁਹਾਨੂੰ ਲੱਗਦਾ ਕਈ ਵਾਰੀ ਕਿਤੇ ਅਜਿਹਾ ਹੁੰਦਾ ਵੀ ਇਹ ਤਾਂ ਵਾਧੂ ਦੀਆਂ ਗੱਲਾਂ, ਉਹ ਪਾਰਟੀ ਵੀ ਪਹੁੰਚ ਗਈ ਆ, ਵਿਰੋਧੀ ਧਿਰ ਵੀ ਆ ਗਈ, ਤੇ ਭਾਈ ਨਰਾਇਣ ਸਿੰਘ ਚੌੜੇ ਦਸਤਾਰ ਦੇ ਹੱਕ ਦੇ ਵਿੱਚ ਜੇ ਗੱਲਬਾਤ ਕਰੀਏ ਤੇ ਉਹ ਵੀ ਜਥੇਬੰਦੀਆਂ ਆ ਗਈਆਂ, ਕੋਈ ਫੈਸਲਾ ਤੁਹਾਨੂੰ ਲੱਗਦਾ ਵੀ ਦੋਨਾਂ ਦਾ ਸਿੰਘ ਸਾਹਿਬ ਜੀ ਸਖਤ ਨੋਟਿਸ ਲੈ ਸਕਦੇ?
ਸਿੰਘ ਸਾਹਿਬਾਨ ਪਤਾ ਨਹੀਂ ਕੀ ਕਰਨਗੇ, ਮੁੱਖ ਸਾਹਿਬ ਹੁਣ ਕੀ ਕਹਿ ਸਕਦੇ ਕੀ ਕਰਨਗੇ, ਪਰ ਜਿਹੜੀ ਗੱਲ ਗੱਲ ਸਿਧਾਂਤਕ ਹੈ ਉਹਦੇ ਉੱਤੇ ਤਾਂ ਫੈਸਲਾ ਅਕਾਲ ਤਖਤ ਸਾਹਿਬ ਤੋਂ ਆਉਣਾ ਚਾਹੀਦਾ ਹੈ। ਭਾਈ ਨਰੈਣ ਸਿੰਘ ਚੌੜਾ ਵਾਲਾ ਜਿਹੜਾ ਕਦਮ ਆ ਉਹ ਇੱਕ ਕਾਨੂੰਨਨ ਤੌਰ ਤੇ ਗਲਤ ਹੋ ਸਕਦਾ ਆ, ਕਾਨੂੰਨ ਦੀ ਉਹ ਹਿਰਾਸਤ ਦੇ ਵਿੱਚ ਹੈਗੇ ਆ, ਰਿਮਾਂਡ ਉਹਨਾਂ ਦਾ ਲਿਆ ਗਿਆ ਆ, ਟੌਰਚਰ ਉਹਨਾਂ ਨੂੰ ਕੀਤਾ ਜਾ ਰਿਹਾ ਹੋਊਗਾ ਤੇ ਉਹ ਭੁਗਤ ਲੈਣਗੇ, ਅੱਗੇ ਵੀ ਭੁਗਤੇ ਹੋਏ ਆ। ਤੇ ਪਰ ਜਿਹੜਾ ਦਸਤਾਰ ਨੂੰ ਉਛਾਲਣ ਵਾਲਾ ਮਸਲਾ ਆ ਇਹ ਸਿਧਾਂਤਕ ਜ਼ਰੂਰ ਹੈਗਾ ਆ, ਸਿਧਾਂਤਕ ਫੈਸਲੇ ਤਾਂ ਜ਼ਰੂਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵਿਚਾਰਨੇ ਚਾਹੀਦੇ। ਮੈਨੂੰ ਪਤਾ ਨਹੀਂ ਕੀ ਫੈਸਲਾ ਆਊਗਾ, ਨੋਟਿਸ ਲਿਆ ਜਾਊਗਾ ਨਹੀਂ ਲਿਆ ਜਾਊਗਾ, ਕਿੱਦਾਂ ਕੀਤਾ ਜਾਊਗਾ, ਕੀ ਕਰਨਗੇ ਸਿੰਘ ਸਾਹਿਬਾਨ, ਪਰ ਲੈਣਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਹੀ ਲੀਡਰਸ਼ਿਪ ਇਹ ਕਹਿੰਦੀ ਹੈ ਕਹਿੰਦੀ ਵੀ ਇਹ ਪ੍ਰੀ ਪਲਾਨ ਸਿਸਟਮ ਜਿਹੜਾ ਉਹ ਸਾਰਾ ਕੀਤਾ ਗਿਆ। ਪੁਲਿਸ ਦੇ ਉੱਪਰ ਵੀ ਅਜਿਹੇ ਉਹਨਾਂ ਨੇ ਕਟਾਕਸ਼ ਕੀਤੇ, ਅਜਿਹੀਆਂ ਫੋਟੋਆਂ ਵੀ ਵਾਇਰਲ ਬਿਕਰਮਜੀਤ ਸਿੰਘ ਮਜੀਠੀਆ ਲੈ ਕੇ ਆਏ ਲੋਕਾਂ ਦੀ ਕਚਹਿਰੀ ਦੇ ਵਿੱਚ, ਆਹ ਦੇਖ ਲਓ ਪੁਲਿਸ ਦੇ ਨਾਲ ਰਲਿਆ ਹੋਇਆ, ਪੁਲਿਸ ਕੀ ਕਰ ਰਹੀ ਹੈ ਇੱਥੇ, ਬਹੁਤ ਕੁਝ ਉਹਨਾਂ ਨੇ ਕਲੀਅਰ ਕੀਤਾ ਇਸ ਤਰੀਕੇ ਦਾ।
ਇਹ ਤਾਂ ਬਾਈ ਜੀ ਇਹ ਤਾਂ ਕੋਰਟ ਨੇ ਡਿਸਾਈਡ ਕਰਨਾ, ਇਹ ਤਾਂ ਇਨਵੈਸਟੀਗੇਸ਼ਨ ਨੇ ਡਿਸਾਈਡ ਕਰਨਾ ਆ। ਮਜੀਠੀਆ ਸਾਹਿਬ ਕੌਣ ਨੇ ਇਹ ਗੱਲ ਕਹਿਣ ਵਾਲੇ, ਕਿਹਨੇ ਅਧਿਕਾਰ ਦਿੱਤਾ? ਕਿਉਂਕਿ ਫਿਰ ਕੋਰਟਾਂ ਕਾਹਦੇ ਲਈ ਨੇ, ਫਿਰ ਇਨਵੈਸਟੀਗੇਸ਼ਨ ਟੀਮਾਂ ਕਾਹਦੇ ਲਈ ਨੇ?
ਹੂੰ
ਜਦੋਂ ਹੋਰ ਕੋਈ ਗੱਲ ਚੱਲਦੀ, ਇਹਨਾਂ ਦੇ ਕੀਤੇ ਗੁਨਾਹਾਂ ਦੀ ਗੱਲ ਚੱਲਦੀ ਸੀ ਤਾਂ ਉਦੋਂ ਕਹਿੰਦੇ ਸੀ ਕੋਈ ਗੱਲ ਨਹੀਂ, ਇਨਵੈਸਟੀਗੇਸ਼ਨ ਹੋ ਜਾਊਗੀ, ਕੋਈ ਗੱਲ ਨਹੀਂ, ਕੋਰਟ ਦੇ ਵਿੱਚ ਮਾਮਲਾ ਪਹੁੰਚ ਜਾਊਗਾ, ਸਾਨੂੰ ਕੋਰਟ ਤੇ ਪੂਰਨ ਭਰੋਸਾ ਆ।
ਹੂੰ ਹੂੰ ਹੂੰ
ਜਿਹੜਾ ਮਜੀਠੀਆ ਜਿਹੜਾ ਨਸ਼ੇ ਦੇ ਕੇਸ ਦੇ ਵਿੱਚ ਅੰਦਰ ਰਹਿ ਕੇ ਆਇਆ ਜੇਲ੍ਹ ਦੇ ਵਿੱਚ, ਤੇ ਉਦੋਂ ਉਦੋਂ ਤਾਂ ਕਿਹਾ ਗਿਆ ਵੀ ਨਹੀਂ, ਜਦੋਂ ਲੰਮੇ ਸਮੇਂ ਬਾਅਦ ਜ਼ਮਾਨਤ ਮਿਲੀ, ਹਲੇ ਐਡੀ ਸੌਖੀ ਜ਼ਮਾਨਤ ਨਹੀਂ ਮਿਲੀ, ਲੰਮੇ ਸਮੇਂ ਬਾਅਦ ਉਹ ਮਿਲੀ, ਤੇ ਉਦੋਂ ਕਿਹਾ ਨਹੀਂ ਸਾਨੂੰ ਕਾਨੂੰਨ ਤੇ ਪੂਰਾ ਭਰੋਸਾ, ਮਾਨਯੋਗ ਕੋਰਟ ਨੇ ਸਾਨੂੰ ਜ਼ਮਾਨਤ ਦਿੱਤੀ ਹੈ।
ਹੂੰ ਹੂੰ
ਆਪਦੇ ਵਾਰੀ ਕਾਨੂੰਨ ਜਿਹੜਾ ਭਰੋਸਾ ਆ ਕਾਨੂੰਨ ਤੇ ਹੋ ਜਾਂਦਾ ਆ, ਤੇ ਜਦੋਂ ਆਪਦੇ ਤੇ ਗੱਲ ਆਉਂਦੀ ਉਦੋਂ ਆਪ ਫੈਸਲੇ ਥੋਪਣੇ ਸ਼ੁਰੂ ਕਰ ਦਿਓ, ਐਂ ਤਾਂ ਨਹੀਂ ਨਾ ਹੁੰਦਾ।
ਹੂੰ ਹੂੰ
ਤੇ ਉਵੇਂ ਤਾਂ ਫਿਰ ਪੁਲਿਸ ਵੀ ਕਹਿ ਰਹੀ ਹੈ, ਪੁਲਿਸ ਕਹਿ ਰਹੀ ਹੈ ਸਾਨੂੰ ਸ਼ੱਕ ਹੈ ਵੀ ਗੋਲੀ ਆਪ ਚਲਵਾਈ ਹੈ, ਐਵੇਂ ਕਿਹਾ ਜਾ ਰਿਹਾ।
ਹੂੰ ਬਿਲਕੁਲ, ਅਜਿਹਾ ਵੀ ਬਿਆਨ ਪਹਿਲੇ ਦਿਨ ਆਇਆ।
ਤੇ ਪਰ ਇਹਦੇ ਵਿੱਚ ਕੋਈ ਵੀ ਗੱਲ, ਇਹ ਬੇਤੁਕੀਆਂ ਗੱਲਾਂ ਨੇ। ਮੈਨੂੰ ਤਾਂ ਲੱਗਦਾ ਪੁਲਿਸ ਦੀ ਗੱਲ ਵੀ ਆਪਾਂ ਨੂੰ ਐਡੀ ਉਹ ਨਹੀਂ ਲੈਣੀ ਚਾਹੀਦੀ, ਕਿਉਂਕਿ ਜਦੋਂ ਮਾਮਲਾ ਕੋਰਟ ਦੇ ਵਿੱਚ ਜਾਊਗਾ, ਕੋਰਟ ਡਿਸਾਈਡ ਕਰੂਗਾ, ਵੇਖ ਲਾਂਗੇ।
ਹੂੰ
ਤੇ ਹੁਣੇ ਆਪਾਂ ਐਵੇਂ ਕੋਈ ਗੱਲ ਨੂੰ ਥੋਪੀਏ। ਤੇ ਇੱਕ ਗੱਲ ਮੈਂ ਜ਼ਰੂਰ ਸੰਗਤ ਦੇ ਨਾਲ ਹੋਰ ਵੀ ਸਾਂਝੀ ਕਰਨੀ ਚਾਹੁੰਦਾ, ਤੁਹਾਡੇ ਸਵਾਲ ਤੋਂ ਬਾਹਰ ਦੀ ਗੱਲ ਹੈਗੀ ਆ, ਕਿ ਜਿਹੜੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਏ ਗਏ ਸੀ, ਸੰਗਤ ਉਹਦੇ ਨਾਲ ਸਹਿਮਤ ਹੋਵੇ, ਅਸਹਿਮਤ ਵੀ ਹੋਵੇ, ਸਭ ਕੁਝ ਸੀਗਾ, ਕੁਝ ਲੋਕ ਸਹਿਮਤ ਸੀ, ਕੁਝ ਲੋਕ ਅਸਹਿਮਤ ਸੀ, ਪਰ ਉਹਨਾਂ ਦੇ ਫੈਸਲਿਆਂ ਦੇ ਵਿੱਚੋਂ ਇੱਕ ਫੈਸਲਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਅਸਤੀਫੇ ਦਿੱਤੇ ਹੋਏ ਆ, ਸੁਖਬੀਰ ਸਿੰਘ ਬਾਦਲ ਜਾਂ ਉਹਦੇ ਪਿੱਛੇ ਲੱਗ ਕੇ ਹੋਰ ਲੋਕਾਂ ਨੇ, ਉਹ ਤਿੰਨ ਦਿਨਾਂ ਦੇ ਵਿੱਚ ਵਿੱਚ ਮਨਜ਼ੂਰ ਕਰ ਲਏ ਜਾਣ। ਉਹ ਤੋਂ ਅਕਾਲੀ ਦਲ ਭੱਜ ਗਿਆ ਆ, ਇੱਕ ਫੈਸਲੇ ਤੋਂ ਅਕਾਲੀ ਦਲ ਭੱਜ ਚੁੱਕਾ ਆ। ਤਿੰਨ ਦਿਨ ਬੀਤਣ ਤੋਂ ਬਾਅਦ ਹੁਣ ਗੱਲ ਇਹ ਚੱਲੀ ਆ ਕਿ ਨਹੀਂ, ਸਿੰਘ ਸਾਹਿਬਾਨ ਦੇ ਕੋਲੋਂ ਟਾਈਮ ਜਿਹੜਾ ਵਧਾਉਣ ਦੀ ਗੱਲ ਹੋਈ ਆ, ਜੋ ਮਰਜ਼ੀ ਹੋਈ ਆ ਯਾਰ, ਪਰ ਜਿਹੜਾ ਫੈਸਲਾ ਫਸੀਲ ਦੇ ਉੱਤੇ ਖੜ ਕੇ ਲਿਆ ਗਿਆ ਸੀ, ਅੱਜ ਭਲਾ ਸਿੰਘ ਸਾਹਿਬ ਟਾਈਮ ਵੀ ਵਧਾ ਦੇਣ, ਪਰ ਜਿਹੜਾ ਫੈਸਲਾ ਫਸੀਲ ਦੇ ਉੱਤੇ ਖੜ ਕੇ ਲਿਆ ਗਿਆ ਸੀ, ਜਿਹੜੇ ਫੈਸਲੇ ਦੇ ਵਿੱਚ ਕਿਹਾ ਗਿਆ ਸੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਫੈਸਲਾ ਕਿਸੇ ਦੇ ਦਬਾਅ ਦੇ ਅਧੀਨ ਨਹੀਂ ਹੈ, ਉਹ ਫੈਸਲਾ ਤਾਂ ਅਕਾਲੀ ਦਲ ਉਸ ਫੈਸਲੇ ਤੋਂ ਤਾਂ ਭੱਜ ਹੀ ਚੁੱਕਿਆ।
ਹੂੰ ਹੂੰ ਸੰਗਤ ਦੇ ਵਿੱਚ ਲਿਆ ਗਿਆ। ਹੂੰ ਜੋ ਫੈਸਲਾ ਅਟਲ ਹੈ। ਹੂੰ ਜੋ ਫੈਸਲਾ
ਹਾਂ, ਤੇ ਉਸ ਫੈਸਲੇ ਤੋਂ ਤਾਂ ਜਿਹੜਾ ਬਾਦਲ ਦਲ ਆ, ਅਕਾਲੀ ਦਲ ਬਾਦਲ, ਉਹ ਭੱਜ ਚੁੱਕਾ ਹੈ।
ਹੂੰ ਬਿਲਕੁਲ। ਦਿਲ ਦੀਆਂ ਗਹਿਰਾਈਆਂ ਤੋਂ ਵੀਰ ਜਸਵੀਰ ਸਿੰਘ ਜੀ ਤੁਹਾਡਾ ਧੰਨਵਾਦ, ਕਿਉਂਕਿ ਇਸ ਮਸਲੇ ਦੇ ਉੱਪਰ ਗੱਲਬਾਤ ਹਜੇ ਬਹੁਤਾਂਤ ਲੋਕਾਂ ਨੇ ਨਹੀਂ ਕੀਤੀ। ਇਸ ਵਿਸ਼ੇ ਤੇ ਗੱਲਬਾਤ ਕਰਨੀ ਤਾਂ ਬਣਦੀ ਹੀ ਸੀ ਵੀ ਆਹ ਮਸਲਾ ਵੀ ਜਿਹੜਾ ਉਹ ਚੱਲ ਰਿਹਾ ਹੈ। ਸੰਗਤ ਜੀ, ਇਹਦੇ ਉੱਪਰ ਵਿਚਾਰ ਤੁਸੀਂ ਵੀ ਆਪੋ ਆਪਣੇ ਰੱਖਣੇ ਆ। ਸ਼੍ਰੀ ਅਕਾਲ ਤਖਤ ਸਾਹਿਬ ਤੇ ਨੋਟਿਸ ਦੋਨੇ ਹੀ ਗਏ ਨੇ, ਪੱਖ ਨਰੈਣ ਸਿੰਘ ਚੌੜੇ ਵਾਲਾ ਵੀ ਗਿਆ ਤੇ ਸੁਖਬੀਰ ਸਿੰਘ ਬਾਦਲ ਦੇ ਚਹੇਤੇ ਪਾਰਟੀ ਦੇ ਨੁਮਾਇੰਦੇ ਉਹ ਵੀ ਆਪਣਾ ਨੋਟਿਸ ਲੈ ਕੇ ਗਏ ਨੇ। ਉਹ ਵੀ ਇੱਕ ਕਹਿੰਦੇ ਆ ਵੀ ਅਸੀਂ ਬੇਨਤੀ ਕਰਨ ਵਾਸਤੇ ਗਏ ਆ ਵੀ ਨਰੈਣ ਸਿੰਘ ਚੌੜਾ ਜਿਹਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਅਜਿਹਾ ਕਾਰਨਾਮਾ ਕੀਤਾ, ਇਹਨੂੰ ਪੰਥ ਵਿੱਚੋਂ ਛੇਕ ਦਿੱਤਾ ਜਾਵੇ। ਬੇਸ਼ੱਕ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਅਕਾਲ ਤਖਤ ਸਾਹਿਬ ਨੇ ਫੈਸਲਾ ਸੁਣਾਉਣਾ। ਦੂਸਰੇ ਪਾਸੇ ਦਲ ਖਾਲਸਾ ਦੇ ਸਿੰਘ ਤੇ ਹੋਰ ਸੰਗਤਾਂ ਪਹੁੰਚੀਆਂ ਨੇ ਵੀ ਦਸਤਾਰ ਨੂੰ ਕਿਉਂ ਉਛਾਲਿਆ ਗਿਆ, ਕਿਉਂ ਰੋਲਿਆ ਗਿਆ। ਇਹੀ ਦਸਤਾਰਾਂ ਰੋਲਣ ਵਾਲਿਆਂ ਨੇ ਪਹਿਲਾਂ ਮੂੰਹ ਦੀ ਖਾਧੀ ਹੈ, ਚੜ੍ਹ ਕੇ ਆਏ। ਉਹਨਾਂ ਨੇ ਵੀ ਜਦੋਂ ਸਿੱਖਾਂ ਦੇ ਸਿਰਾਂ ਦੀ ਗੱਲ ਕੀਤੀ, ਮੁੱਲ ਪਾਏ, ਦਸਤਾਰਾਂ ਦੇ ਮੁੱਲ ਪਾਏ, ਉਹਨਾਂ ਨੂੰ ਵੀ ਮੂੰਹ ਦੀ ਖਾਣੀ ਪਈ। ਪਰ ਇਹ ਰੋਲਣ ਵਾਲਿਆਂ ਨੂੰ ਫਿਰ ਤੁਸੀਂ ਕਿਉਂ ਵੱਖਰੀ ਤੱਕੜੀ ਦੇ ਵਿੱਚ ਜੋਖਣ ਦਾ ਯਤਨ ਕਰਦੇ ਜੇ ਤੇ ਆਮ ਸਿੱਖਾਂ ਨੂੰ ਕਿਉਂ ਵੱਖਰੇ ਨਜ਼ਰੀਏ ਦੇ ਨਾਲ ਉਹਨਾਂ ਨੂੰ ਜੋਖਣ ਦਾ ਯਤਨ ਕਰਦੇ? ਇਹ ਦੇਖਦੇ ਆਉਣ ਵਾਲੇ ਦਿਨਾਂ ਅੰਦਰ ਕੀ ਫੈਸਲਾ ਨਿਕਲ ਕੇ ਸੰਗਤ ਦੀ ਕਚਹਿਰੀ ਦੇ ਵਿੱਚ ਆਉਂਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਨੋਟਿਸ ਲੈਂਦੇ ਨੇ, ਉਹਦੇ ਉੱਪਰ ਅਸੀਂ ਫੇਰ ਮੁੜ ਵਿਚਾਰ ਕਰਨ ਦਾ ਯਤਨ ਕਰਾਂਗੇ। ਆਪੋ ਆਪਣੀ ਟਿੱਪਣੀ ਤੁਸੀਂ ਵੀ ਜ਼ਰੂਰ ਕਰਿਆ ਜੇ, ਵਿਚਾਰ ਦਿਆ ਜੇ, ਅਸੀਂ ਉਹਨਾਂ ਵਿਚਾਰਾਂ ਨੂੰ ਘੋਖਣ ਦਾ ਯਤਨ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।